ਦੇਖੋ 4 ਸਾਲਾਂ ਬੱਚੇ ਦੀ ਖਨੌਰੀ ਬਾਰਡਰ ਤੇ ਧਾਕੜ Entry. ਟਰੈਕਟਰ ਚਲਾ ਕੇ ਖੁਦ ਡੱਲੇਵਾਲ ਨੂੰ ਮਿਲਣ ਆਇਆ ਬੱਚਾ।
ਹਰਾ ਲੈ ਕੇ ਆਇਆ ਮੈਂ, ਸਿਰਾ ਕਰਾ ਦੇਣਾ ਆਪਾਂ।
4 ਸਾਲਾਂ ਇਸ ਬੱਚੇ ਦੇ ਜਜ਼ਬੇ ਨੂੰ ਦੇਖ ਕੇ ਹਰ ਕੋਈ ਰਹਿ ਗਿਆ ਦੰਗ।
ਦਾਦੇ ਵੱਟ ਕੇ ਲਿਆ, ਕੱਕ ਪਾ ਦੇਣੀ।
4 ਸਾਲਾਂ ਬੱਚੇ ਦੀ ਖਨੌਰੀ ਬਾਰਡਰ ਤੇ ਧਾਕੜ Entry ਦੇਖ ਕੇ ਹਰ ਕੋਈ ਹੀ ਦੰਗ ਰਹਿ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿਸ ਦੇ ਵਿੱਚ ਇਹ ਛੋਟਾ ਜਿਹਾ ਬੱਚਾ ਟਰੈਕਟਰ ਦੇ ਉੱਤੇ ਬੈਠਿਆ ਨਜ਼ਰ ਆ ਰਿਹਾ ਹੈ। ਇਸ ਨੂੰ ਦੇਖ ਕੇ ਹਰ ਕੋਈ ਹੀ ਹੈਰਾਨ ਸੀ ਕਿ ਕਿੰਨਾ ਜਜ਼ਬਾ ਹੈ ਇਸ ਦੇ ਵਿੱਚ ਕਿਸਾਨੀ ਧਰਨੇ ਦੇ ਵਿੱਚ ਸ਼ਾਮਲ ਹੋਣ ਦਾ। ਛੋਟਾ ਜਿਹਾ ਬੱਚਾ ਸਿਰ ਦੇ ਉੱਤੇ ਹਰੇ ਰੰਗ ਦੀ ਦਸਤਾਰ ਬੱਝੀ ਹੋਈ ਹੈ ਅਤੇ ਆਪਣੇ ਪਿਤਾ ਦੇ ਨਾਲ ਖਨੌਰੀ ਬਾਰਡਰ ਤੇ ਧਰਨੇ ਤੇ ਪਹੁੰਚਿਆ ਹੈ। ਬੱਚੇ ਦਾ ਨਾਂ ਉਦੇ ਪ੍ਰਤਾਪ ਸਿੰਘ ਹੈ, ਜੋ ਕਿ ਸਪੈਸ਼ਲ ਆਪਣੇ ਟਰੈਕਟਰ ਦੇ ਉੱਤੇ ਬਾਪੂ JagjitSinghDallewal ਨੂੰ ਮਿਲਣ ਵਾਸਤੇ ਆਇਆ ਹੈ। ਉਦੇ ਪ੍ਰਤਾਪ ਸਿੰਘ ਦੇ ਪਿਤਾ ਫੌਜ ਦੇ ਵਿੱਚ ਨੇ ਅਤੇ ਉਹ ਆਪਣੇ ਪੁੱਤ ਨੂੰ ਟਰੈਕਟਰ ਦੇ ਉੱਤੇ ਖਨੌਰੀ ਬਾਰਡਰ ਲੈ ਕੇ ਆਏ ਨੇ। ਦੱਸ ਦਈਏ ਕਿ 16,000 ਖਰਚ ਕੇ ਉਹਨਾਂ ਨੇ ਆਪਣੇ ਬੱਚੇ ਨੂੰ ਇਹ ਟਰੈਕਟਰ ਨੁਮਾ ਖਿਡੌਣਾ ਦਵਾਇਆ ਹੈ। ਇਸ ਛੋਟੇ ਜਿਹੇ ਬੱਚੇ ਨੇ ਹਰ ਕਿਸੇ ਦਾ ਹੀ ਦਿਲ ਜਿੱਤ ਲਿਆ।
ਕੀ ਨਾਮ ਆ ਤੁਹਾਡਾ?
ਉਦੇ ਪ੍ਰਤਾਪ ਸਿੰਘ।
ਠੀਕ ਹੈ। ਇਹ ਟਰੈਕਟਰ ਲੈ ਕੇ ਅੱਜ ਆਏ ਹੋ ਇੱਥੇ ਤੁਸੀਂ ਮੋਰਚੇ 'ਚ, ਕਿਸ ਦੇ ਨਾਲ ਆਏ ਹੋ? ਪਾਪਾ ਨਾਲ ਆਏ ਹੋ? ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਫਾਦਰ ਸਾਹਿਬ ਹੋ ਜੀ? ਹਾਂਜੀ। ਆ ਜਾਓ ਵੀਰ ਜੀ। ਹਾਂਜੀ ਵੀਰ ਜੀ, ਤੁਸੀਂ ਅੱਜ ਆਪਣੇ ਬੇਟੇ ਨਾਲ ਇੱਥੇ ਆਏ ਹੋ, ਅਸੀਂ ਦੇਖ ਰਹੇ ਹਾਂ ਬਹੁਤ ਸੋਹਣਾ ਇਹ ਟਰੈਕਟਰ ਹੈ ਬੇਟੇ ਦਾ। ਸੋ ਕਿਵੇਂ ਕਿਵੇਂ ਜ਼ਿਹਨ ਚ ਆਇਆ ਵੀ ਐਦਾਂ Entry ਕੀਤੀ ਜਾਵੇ?
ਇਹ ਜੀ ਐਕਚੁਅਲ ਗੱਲ ਕੀ ਹੈ ਜੀ, ਇਹਦਾ ਨਾ ਇੱਥੇ ਸਕੂਲ ਹੈ ਜੀ ਗੰਗਾ ਇੰਟਰਨੈਸ਼ਨਲ।
ਜੀ।
ਤੇ ਇਹ ਨਾ ਵਾਧੂ ਡੇਲੀ ਇੱਥੇ ਨਾ ਮਤਲਬ ਟਰੈਕਟਰ ਟਰਾਲੀ ਆਪਣੇ ਕਿੰਨੇ ਵੀਰਾਂ ਦੇ ਖੜੇ ਹੋਏ ਆ।
ਜੀ।
ਇਹਨੇ ਡੇਲੀ ਮੈਨੂੰ ਜਾ ਕੇ ਕਹਿਣਾ, ਪਾਪਾ ਉੱਥੇ ਇੰਨੇ ਟਰੈਕਟਰ ਟਰਾਲੀ ਖੜੇ ਹੋਏ ਆ, ਮੈਨੂੰ ਵੀ ਲੈ ਕੇ ਦਿਓ।
ਅੱਛਾ।
ਮੈਂ ਕਿਹਾ ਵੱਡਾ ਹੀ ਲੈ ਦਾਂ, ਲੈ ਦੋ ਕਹਿੰਦਾ। ਮੈਂ ਕਿਹਾ ਚਲਾ ਹਾਂਜੀ, ਹਾਂਜੀ।
ਇਹ ਟਰੈਕਟਰ ਤੁਸੀਂ ਇਹਨੂੰ ਖਾਸ ਤੌਰ ਤੇ ਦਵਾਇਆ ਜੀ? ਠੀਕ ਹੈ।
ਤੇ ਮੈਂ ਹੈਗਾ ਜੀ ਆਰਮੀ 'ਚ, ਫੌਜੀ ਹਾਂ ਜੀ।
ਅੱਛਾ, ਤੁਸੀਂ ਫੌਜੀ ਹੋ?
ਹਾਂਜੀ।
ਕਿਆ ਬਾਤ ਹੈ।
ਮੈਂ ਸਪੈਸ਼ਲ 2 ਦਿਨ ਦੀ ਛੁੱਟੀ ਲੈ ਕੇ ਆਇਆ ਇਹਦੇ ਕਰਕੇ।
ਜੀ।
ਤੇ ਮੈਂ ਕਿਹਾ ਚਲੋ ਬਾਪੂ ਜੀ ਦੇ ਨਾਲੇ ਦਰਸ਼ਨ ਕਰ ਲਾਂਗੇ, ਨਾਲੇ ਹਾਜ਼ਰੀ ਲਵਾ ਜਾਂਗੇ। ਇਹਨੇ ਮੈਨੂੰ ਡੇਲੀ ਫੋਨ ਕਰਨਾ, ਜਦੋਂ ਗੱਲ ਕਰਨੀ, ਪਾਪਾ ਮੈਨੂੰ ਟਰੈਕਟਰ ਲੈ ਕੇ ਦਿਓ। ਇਹਦੇ ਕੋਲ ਪਹਿਲਾਂ ਸੀ ਗੱਡੀ ਜੀਪ ਐਵੇਂ ਦੀ ਬੈਟਰੀ ਵਾਲੀ।
ਜੀ।
ਕਹਿੰਦਾ ਮੈਨੂੰ ਉਹ ਨਹੀਂ ਚਾਹੀਦੀ, ਮੈਨੂੰ ਟਰੈਕਟਰ ਟਰਾਲੀ ਲੈ ਕੇ ਦਿਓ ਉਵੇਂ ਦਾ। ਤੇ ਆਪਣੇ ਇੱਥੇ ਯਾਰ ਦੋਸਤ ਨੇ ਸਮਾਣੇ, ਉਹਨਾਂ ਨੂੰ ਫਿਰ ਮੈਂ ਆਰਡਰ ਦਿੱਤਾ।
ਅੱਛਾ।
ਉਹਨਾਂ ਨੇ ਲਿਆ।
ਕਿੰਨੇ ਦਾ ਪੈ ਗਿਆ ਟਰੈਕਟਰ ਤੁਹਾਨੂੰ ਇਹ?
ਇਹ ਮਹਾਰਾਜ 16,000 ਦਾ ਪੈ ਗਿਆ ਜੀ।
16,000 ਦਾ ਟਰੈਕਟਰ?
ਹਾਂਜੀ।
ਕਿਆ ਬਾਤ ਹੈ ਜੀ।
ਹਾਂਜੀ।
ਬਿਲਕੁਲ। ਸੋ ਕਿਸ ਤਰ੍ਹਾਂ ਦੇਖਦੇ ਹੋ ਹੁਣ ਮੋਰਚੇ ਦੀ ਸਥਿਤੀ ਜਿਹੜੀ ਹੈਗੀ ਹੈ, ਜਿੱਤ ਵੱਲ ਨੂੰ ਵਧ ਰਿਹਾ ਮੋਰਚਾ?
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਸਕੂਨ ਮਿਲਦਾ ਜੀ, ਆਪਣਾ ਪਰਿਵਾਰ ਜਿੱਤ ਵੱਲ ਵਧ ਰਿਹਾ ਜੀ। ਤੇ ਅਸੀਂ ਉੱਥੇ ਦੇਸ਼ ਦੀ ਸੇਵਾ ਕਰ ਰਹੇ ਹਾਂ, ਇੱਥੇ ਸਾਡੇ ਪਰਿਵਾਰ ਨੇ ਇੱਥੇ ਮੋਰਚਾ ਸਾਂਭਿਆ, ਸਾਨੂੰ ਬਹੁਤ ਸਕੂਨ ਮਿਲਦਾ।
ਹੁਣ ਤੁਸੀਂ ਦਰਸ਼ਨ ਕਰਨ ਆਏ ਹੋ?
ਹਾਂਜੀ, ਬਾਪੂ ਜੀ ਦੇ ਦਰਸ਼ਨ।
ਦਰਸ਼ਨ ਹੋ ਗਏ ਹਜੇ?
ਨਹੀਂ ਜੀ, ਅਜੇ ਮੈਂ ਸਵੇਰੇ ਡਿਊਟੀ ਜਾਣਾ ਹੈ।
ਠੀਕ ਹੈ।
ਤੇ ਕਾਹਦੇ ਲਈ ਆਏ ਆਪਾਂ ਦੱਸੋ ਉਹਦੇ ਕਾਹਦੇ ਲਈ ਆਏ ਆ?
ਡੱਲੇਵਾਲ ਸਾਹਿਬ ਨੂੰ ਮਿਲਣਾ ਤੁਸੀਂ?
ਕਿ ਹਾਂਜੀ।
ਹਾਂਜੀ।
ਕਾਹਦੇ ਲਈ?
ਅੱਛਾ।
ਕੀ ਕਰਨਾ ਆਪਾਂ, ਕੀ ਕਰਾ ਦਾਂਗੇ?
ਸਿਰਾ।
ਸਿਰਾ ਕਰਾ ਦੇਣਾ ਕਹਿੰਦਾ ਜੀ ਆਪਾਂ।
ਸਿਰ ਹੀ ਕਰਾ ਦੇਣਾ? ਕੀ ਬਾਤ ਹੈ ਜੀ।
ਹਾਂਜੀ, ਸਿਰਾ ਕਰਾ ਹਨਾ?
ਬਿਲਕੁਲ।
ਹੋਰ ਕੀ ਪਾ ਦੇਣਾ ਆਪਾਂ? ਤੱਕ ਪਾ ਦੇਣੀ ਆਪਾਂ।
ਤੁਸੀਂ ਦੇਖ ਰਹੇ ਹੋ Live Punjabi TV.